ਜਿਸ ਦਿਨ ਵਿਸ਼ਵ ਨੂੰ ਫੜਿਆ, ਉਸ ਦਿਨ ਮੈਂ ਵੀ ਖੁਦ ਗਈ ਆ ਥਾਣੇ 'ਚ। ਪਹਿਲਾਂ ਕਦੇ ਮੈਂ ਥਾਣੇ ਨਹੀਂ ਵੇਖੇ ਸੀ, ਨਾ ਹੀ ਕਦੇ ਮੈਂ ਜ਼ਿੰਦਗੀ 'ਚ ਜੇਲ੍ਹਾਂ ਵੇਖੀਆਂ ਸੀ। ਮੈਨੂੰ ਪਹਿਲੀ ਵਾਰੀ ਜੇਲ੍ਹਾਂ ਵਿਖਾਈਆਂ ਗਈਆਂ। ਉਹ ਕਿਹਨੇ ਵਿਖਾਈਆਂ? ਆਮ ਆਦਮੀ ਪਾਰਟੀ ਨੇ। ਆਮ ਆਦਮੀ ਪਾਰਟੀ ਦੇ ਜਿਹੜੇ ਬੰਦੇ ਰੱਖੇ ਆ ਪਿੰਡਾਂ ਦੇ ਵਿੱਚ, ਚਲੋ ਠੀਕ ਆ, ਬੰਦੇ ਤਾਂ ਰੱਖੇ ਆ, ਪਰ ਵੋਟਾਂ ਖਰਾਬ ਇਹਨਾਂ ਦੀਆਂ ਹੀ ਹੋਊਗੀਆਂ, ਕਿਸੇ ਦੀਆਂ ਨਹੀਂ ਹੋਊਗੀਆਂ। ਜਦੋਂ ਇਹਨਾਂ ਨੇ ਧੱਕਾ ਕਰਵਾਇਆ ਸਾਡੇ ਨਾਲ, ਕਿਸੇ ਨੂੰ ਕਿਸੇ ਨੂੰ ਕੋਈ ਫਰਕ ਨਹੀਂ ਪਿਆ। ਚਲੋ ਠੀਕ ਆ, ਸਾਡਾ ਤਾਂ ਉਹ ਜਾਣੇ ਖੈਰ, ਜਿਵੇਂ ਕਹਿੰਦੇ ਹੁੰਦੇ ਆ, ਅਸੀਂ ਤਾਂ ਚਲੋ ਠੀਕ ਆ ਦਿਨ ਕੱਢ ਲਏ ਤੇ ਪਰ ਤੁਹਾਡੀਆਂ ਕਿਤੇ ਨਾ ਕਿਤੇ ਤੁਹਾਡੇ ਨਾਲ ਬਹੁਤ ਮਾੜਾ ਹੋਇਆ, ਤੁਹਾਡੀਆਂ ਵੋਟਾਂ ਬਹੁਤ ਖਰਾਬ ਹੋਈਆਂ। ਤੇ ਅਸੀਂ ਸਾਰੇ ਪੰਜਾਬ ਦਾ ਤੇ ਪੰਜਾਬ ਦੇ ਸਾਰੇ ਮੇਰੇ ਭੈਣ ਭਰਾਵਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਬਦੌਲਤ ਅੱਜ ਵਿਸ਼ਵਦੀਪ ਸਾਡੇ ਨਾਲ ਆ। ਸਾਡਾ ਵਿਸ਼ਵ ਸਾਡੇ ਕੋਲ ਆਇਆ ਅੱਜ, ਕਿਉਂਕਿ ਇਹਨਾਂ ਨੂੰ ਲੱਗਦਾ ਸੀ ਕਿਤੇ ਨਾ ਕਿਤੇ, ਕਿਉਂਕਿ ਜਦੋਂ ਇਕੱਠ ਹੋਊਗਾ, ਧਰਨਾ ਲੱਗੂਗਾ, ਇਹਨਾਂ ਨੂੰ ਵੀ ਪਤਾ ਸੀ ਵੀ ਸਾਨੂੰ ਪਰਚਾ ਤਾਂ ਰੱਦ ਕਰਨਾ ਹੀ ਪੈਣਾ। ਪਤਾ ਸੀ ਇਹਨਾਂ ਨੂੰ ਕਿਤੇ ਨਾ ਕਿਤੇ ਵੀ ਪਰਚਾ ਰੱਦ ਕਰਨਾ ਹੀ ਪੈਣਾ ਤੇ ਧਰਨੇ ਦੇ ਨਾਲ ਹੋਣਾ ਵੀ ਸੀ, ਇਹ ਵੀ ਸਾਨੂੰ ਪਤਾ। ਇਨਸਾਫ ਸਾਨੂੰ ਉਸ ਚੀਜ਼ ਦੇ ਨਾਲ ਹੀ ਮਿਲਣਾ ਸੀ। ਪਰ ਜਦੋਂ ਇਹਨਾਂ ਨੇ ਜਿਹੜਾ ਜਥੇਬੰਦੀਆਂ ਤੋਂ, ਜਿਹੜਾ ਪੰਜਾਬ ਦੇ ਜਿਹੜੇ ਭੈਣ ਭਰਾਵਾਂ ਦੇ ਡਰ ਨਾਲ ਜਾਂ ਕਿਵੇਂ ਵੀ, ਇਹਨਾਂ ਨੇ ਜਿਹੜਾ ਪਰਚਾ ਇੱਕ ਦਿਨ ਪਹਿਲਾਂ ਹੀ ਰੱਦ ਕਰ ਦਿੱਤਾ ਗਿਆ ਇਹਨਾਂ ਵੱਲੋਂ।
ਸਤਿ ਸ਼੍ਰੀ ਅਕਾਲ ਸਾਥੀਓ, ਤੁਸੀਂ ਦੇਖ ਰਹੇ ਹੋ Samajik Mudde Channel ਤੇ ਮੈਂ ਤੁਹਾਡਾ ਆਪਣਾ ਸਾਥੀ ਮਨਪ੍ਰੀਤ ਸਿੰਘ। ਸੋ ਸਾਥੀਓ, ਪਿਛਲੇ ਦਿਨੀ Vishavdeep fazilka, ਜਿਨ੍ਹਾਂ ਨੂੰ ਕਿ ਰ- ਝੂਠੇ ਆਰੋਪ ਲਾ ਕੇ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ ਸੀਗਾ ਔਰ ਤੁਹਾਨੂੰ ਪਤਾ ਕਿ ਰਾਤ ਉਹਨਾਂ ਨੂੰ ਛੱਡ ਦਿੱਤਾ ਗਿਆ ਸੀਗਾ। ਸਮਾਜ ਦੇ ਜਿਹੜਾ ਅ, ਇਕੱਠ ਨੂੰ ਦੇਖਦੇ ਹੋਏ ਜਿਹੜਾ ਅ, ਪ੍ਰਸ਼ਾਸਨ ਉਹ ਬੁਖਲਾ ਗਿਆ ਸੀਗਾ ਵੀ ਪਤਾ ਨਹੀਂ ਇੱਥੇ ਕੀ ਹੋ ਜਾਣਾ। ਸੋ ਇਹ ਸਾਰਾ ਪਹਿਲਾਂ ਤਾਂ ਖੁਸ਼ੀ ਦੀ ਗੱਲ ਆ ਵੀ ਆਪਣੇ ਤੋਂ ਆਪਣੇ ਜਿਹੜੇ ਇਕੱਠ ਤੋਂ ਸਮਾਜ ਅ, ਸਮਾਜ ਦੇ ਇਕੱਠ ਤੋਂ ਕਿੰਨਾ ਕੁ ਡਰਦਾ ਪ੍ਰਸ਼ਾਸਨ ਹੈ, ਤੁਸੀਂ ਦੇਖ ਲਓ। ਸੋ ਅਸੀਂ ਇੱਥੇ ਪਹੁੰਚੇ ਸੀ ਅੱਜ ਉਹਨਾਂ ਨੂੰ ਵਧਾਈ ਦੇਣ ਤੇ ਵਿਸ਼ਵਦੀਪ ਨੂੰ ਅਰਜੈਂਟਲੀ ਕੰਮ ਹੋ ਗਿਆ, ਸਾਡੇ ਕੋਲੋਂ ਹੁਣੇ ਹੀ ਚਲੇ ਗਏ। ਸੋ ਸਾਨੂੰ ਵੀ ਥੋੜੀ ਜਿਹੀ ਜਲਦੀ ਸੀ। ਇਸ ਦੀਪ ਦਸ਼ਾਨੰਦ ਜੀ ਇੱਥੇ ਪਹੁੰਚੇ ਸੀ, ਹੋਰ ਵੀ ਕਈ ਸਾਥੀ ਸਾਥੀ ਪਹੁੰਚਣ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪਰਿਵਾਰ ਨਾਲ ਵੀ ਗੱਲਬਾਤ ਕਰਾਂਗੇ। ਦੀਪ ਜੀ, ਪਹਿਲਾਂ ਤਾਂ ਜੈ ਭੀਮ, ਜੈ ਭਾਰਤ ਜੀ।
ਹਾਂਜੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ ਜੀ।
ਅ, ਦੀਪ ਜੀ, ਕਿਵੇਂ ਦੇਖਦੇ ਹੋ ਇਸ ਜਿੱਤ ਨੂੰ? ਅ, ਅ, ਆਪਾਂ ਮਤਲਬ ਸੰਘਰਸ਼ ਕਰਨ ਦੀ ਤਿਆਰੀ ਕਰ ਰਹੇ ਸੀ ਔਰ ਸੰਘਰਸ਼ ਤਾਂ ਚਲੋ ਆਪਾਂ ਨੂੰ ਕਰਨ ਹੀ ਨਹੀਂ ਦਿੱਤਾ ਗਿਆ, ਪਹਿਲਾਂ ਹੀ ਪ੍ਰਸ਼ਾਸਨ ਦੇ ਭਾਅ ਦੀ ਬਣ ਗਈ ਤੇ ਉਹ ਕਹਿੰਦੇ ਵੀ ਹੁਣ ਅਸੀਂ ਪਰਚਾ ਰੱਦ ਕਰਦੇ ਹਾਂ ਨਾ, ਵੀ ਕਿਵੇਂ ਦੇਖਦੇ ਹੋ ਸਾਰਾ ਇਹ ਮ- ਮਸਲੇ ਨੂੰ, ਕੀ ਤੁਹਾਡੇ ਵਿਚਾਰ ਨੇ ਇਸ ਬਾਰੇ?
ਦੇਖੋ, ਇਹ ਮਸਲਾ ਜਿਹੜਾ ਵੀ ਚਲੋ ਸੰਘਰਸ਼ ਨਹੀਂ ਕਰਨ ਦਿੱਤਾ ਗਿਆ, ਲੇਕਿਨ ਇਹ ਵੀ ਬਹੁਤ ਵੱਡੀ ਜਿੱਤ ਹੈ ਜਿਹੜੀ ਪੂਰੀ ਕੌਮ ਦੀ, Valmiki majhbi Sikh ਸਮਾਜ ਦੀ, ਜਿਹੜਾ ਵੀ ਸੰਘਰਸ਼ ਤੋਂ ਪਹਿਲਾਂ ਹੀ, ਸੰਘਰਸ਼ ਕਰਨ ਤੋਂ ਪਹਿਲਾਂ ਜਿਹੜਾ ਸੰਘਰਸ਼ ਲਿਖਿਆ ਗਿਆ ਸੀ ਉੱਨੀ ਤਰੀਕ ਦਾ, ਤੇ ਉਸ ਉੱਨੀ ਤਰੀਕ ਤੋਂ ਪ੍ਰਸ਼ਾਸਨ ਇੰਨਾ ਕੁ ਬੁਖਲਾ ਗਿਆ ਸੀ, ਜਦੋਂ ਇੱਥੇ ਇੱਥੇ ਹੀ ਖੜ ਕੇ, ਇੱਥੇ ਘਰ ਦੇ ਵਿੱਚ ਖੜ ਕੇ, ਇਸ ਪਰਿਵਾਰ ਦੇ ਨਾਲ ਖੜ ਕੇ ਦੀਪ ਦਸ਼ਾਨੰਦ ਨੇ ਜਦੋਂ ਉੱਨੀ ਤਰੀਕ ਦਾ ਚੇਤਾਵਨੀ ਦਿੱਤੀ ਸੀ ਪ੍ਰਸ਼ਾਸਨ ਨੂੰ ਕਿ ਉੱਨੀ ਤਰੀਕ ਨੂੰ ਪੂਰੇ ਪੰਜਾਬ ਦੀ ਜ- ਜਥੇਬੰਦੀਆਂ ਸੱਦ ਕੇ ਤੇ ਐਸਐਸਪੀ ਦਫ਼ਤਰ ਦਾ ਘਿਰਾਵ ਕਰਾਂਗੇ, ਤੇ ਇੰਨਾ ਕੁ ਬੁਖਲਾ ਗਿਆ, ਇਹ ਡਰ ਹੈ। ਮੈਂ ਅਕਸਰ ਕਹਿੰਦਾ ਨਾ, ਕਿਸੇ ਨੂੰ ਕੁੱਟਣ ਨਾਲੋਂ ਜੇ ਅੱਖਾਂ ਦਿਖਾ ਕੇ ਡਰਾ ਦਿੱਤਾ ਜਾਵੇ ਤੇ ਬੜੀ ਵੱਡੀ ਗੱਲ ਹੈ। ਤੇ ਜੇ ਅੱਖਾਂ ਦੇ ਡਰ ਤੋਂ ਪ੍ਰਸ਼ਾਸਨ ਡਰਿਆ ਤੇ ਉਹ ਡਰ ਦੇ ਨਾਲ ਪ੍ਰਸ਼ਾਸਨ ਨੇ ਪਰਚਾ ਵੀ ਕੈਂਸਲ ਕੀਤਾ ਤੇ ਕੱਲ ਵਿਸ਼ਵਦੀਪ ਦੀ ਰਿਹਾਈ ਵੀ ਹੋ ਚੁੱਕੀ ਹੈ। ਲੇਕਿਨ ਪ੍ਰਸ਼ਾਸਨ ਨੂੰ ਇੱਕ ਗੱਲ ਕਹਿਣਾ ਚਾਹੂੰਗਾ ਤੇ ਉਹਨਾਂ ਸਰਕਾਰਾਂ ਨੂੰ ਇੱਕ ਗੱਲ ਕਹਿਣਾ ਚਾਹੂੰਗਾ ਵੀ ਜਿਹੜੀ ਆਪ ਤਾਂ ਪਹਿਲਾਂ ਝੂਠੇ ਪਰਚੇ ਦਰਜ ਕਰਵਾਉਂਦੇ ਆ ਤੇ ਉਸ ਤੋਂ ਬਾਅਦ ਜਦੋਂ ਦੇਖਦੇ ਆ ਵੀ ਸਮਾਜ ਜਿਹੜਾ ਜਾਗਰੂਕ ਹੋ ਗਿਆ, ਸਮਾਜ ਆਪਣੇ ਹੱਕ ਤੇ ਅਧਿਕਾਰ ਦੀ ਗੱਲ ਕਰ ਰਿਹਾ। ਕਿਉਂਕਿ ਮੈਂ ਦੱਸਣਾ ਚਾਹੂੰਗਾ ਤੁਹਾਡੇ ਚੈਨਲ ਤੇ ਲੜਾਈ ਵਿਸ਼ਵਦੀਪ ਦੀ ਨਹੀਂ ਸੀ, ਵਿਸ਼ਵਦੀਪ ਦਾ ਮਸਲਾ ਨਹੀਂ, ਮਸਲਾ ਐਸੀ ਭਾਈਚਾਰੇ ਦਾ ਕਿ ਜੇ ਕਿਸੇ ਵੀ ਐਸੀ ਭਾਈਚਾਰੇ ਦੇ, ਭਾਵੇਂ ਉਹ ਬੰਦਾ ਨਾਮੀ ਆ, ਭਾਵੇਂ ਉਹ ਛੋਟਾ ਕੋਈ ਵਰਕਰ ਆ, ਭਾਵੇਂ ਕੋਈ ਆਮ ਵਿਅਕਤੀ ਹੈ, ਜੇ ਕਿਸੇ ਤੇ ਵੀ ਪ੍ਰਸ਼ਾਸਨ ਅਤਿਆਚਾਰ ਜਾਂ ਸ਼ੋਸ਼ਣ, ਝੂਠੇ ਮੁਕੱਦਮੇ ਦਰਜ ਕਰੇਗਾ ਤੇ ਫਿਰ ਦੀਪ ਦਸ਼ਾਨੰਦ ਕਦੇ ਵੀ ਚੁੱਪ ਨਹੀਂ ਬੈਠੇਗਾ। ਤੇ ਇਸ ਨੂੰ ਇਸ ਸਰਕਾਰਾਂ ਨੂੰ ਕਹਿਣਾ ਚਾਹੂੰਗਾ ਵੀ ਜਿਹੜਾ ਸਰਕਾਰਾਂ ਦੀ ਸ਼ਹਿ ਤੇ ਹੀ ਪਰਚਾ ਦਰਜ ਹੋਇਆ ਸੀ ਤੇ ਲੇਕਿਨ ਹੁਣ ਪਤਾ ਲੱਗ ਰਿਹਾ ਸਰਕਾਰਾਂ ਦੀ ਸ਼ਹਿ ਤੇ ਹੀ ਪਰਚਾ ਕੈਂਸਲ ਕਰਵਾਇਆ ਗਿਆ ਸਮਾਜ ਦਾ ਡਰ ਵੇਖ ਕੇ। ਇਹ ਸਮਾਜ ਦੀ ਬੜੀ ਵੱਡੀ ਜਿੱਤ ਹੈ। ਇਸ ਜਿੱਤ ਦਾ ਜਿਹੜਾ ਸਿਹਰਾ ਪੂਰੇ ਸਮਾਜ ਨੂੰ ਜਾਂਦਾ ਹੈ। ਉਹ ਕੋਈ ਇੱਕ ਵਿਅਕਤੀ ਨਹੀਂ ਇਹ ਕਹਿ ਸਕਦਾ ਕਿ ਇਹ ਜਿਹੜੀ ਜਿੱਤ ਹੈ ਇਹ ਮੈਂ ਜਿੱਤ ਦਵਾਈ ਹੈ ਜਾਂ ਕਿਸੇ ਨੇ ਦਵਾਈ ਹੈ। ਇਹ ਸਮਾਜ ਦੀ ਜਿੱਤ ਜਿਹੜੀ ਪੂਰੇ ਸਮਾਜ ਦੀ, ਪੂਰੇ ਜਥੇਬੰਦੀਆਂ ਦੀ ਹੈ। ਤੇ ਇਸ ਕਰਕੇ ਪ੍ਰਸ਼ਾਸਨ ਨੂੰ ਇਹ ਗੱਲ ਕਹਿਣਾ ਚਾਹੂੰਗਾ ਵੀ ਅੱਗੇ ਤੋਂ ਇਸ ਗੱਲ ਦਾ ਧਿਆਨ ਰੱਖੇ ਪੂਰੇ ਪੰਜਾਬ ਦਾ ਪ੍ਰਸ਼ਾਸਨ, ਕੱਲਾ ਫਾਜ਼ਿਲਕਾ ਦੀ ਨਹੀਂ ਕਹਿ ਰਿਹਾ, ਪੂਰੇ ਪੰਜਾਬ ਦਾ ਪ੍ਰਸ਼ਾਸਨ ਇਹ ਧਿਆਨ ਰੱਖੇ ਕਿ ਜੇ ਕਿਸੇ ਬੰਦੇ ਦੇ ਨਾਲ ਨਜਾਇਜ਼ ਹੁੰਦੀ ਹੈ ਤੇ ਫਿਰ ਆਹ ਜਿਹੜੇ ਧਰਨੇ ਪ੍ਰਦਰਸ਼ਨ ਕੀ, ਫਿਰ ਤਾਂ ਉੱਨੀ ਸੌ ਅਠਾਨਵੇਂ ਵਾਲੀ ਘਟਨਾ ਯਾਦ ਦਵਾ ਦਾਂ ਕਿ ਜਿਸ ਤਰ੍ਹਾਂ ਸ਼ਹਿਰ ਫੂਕੇ ਗਏ ਸੀ। ਦੋ ਅਪ੍ਰੈਲ ਦੀ ਘਟਨਾ ਵੀ ਯਾਦ ਦਵਾ ਦਾਂ, ਦੋ ਅਪ੍ਰੈਲ ਦੋ ਹਜ਼ਾਰ ਅਠਾਰਾਂ ਜਦੋਂ ਐਸੀ ਐਕਟ ਦੇ ਮਾਮਲੇ 'ਚ ਪੂਰਾ ਭਾਰਤ ਫੂਕਿਆ ਗਿਆ ਸੀ, ਪੂਰੇ ਦੇਸ਼ ਵਿੱਚ ਦੰਗੇ ਹੋਏ ਸੀ, ਫਸਾਦ ਹੋਏ ਸੀ। ਤੇ ਤਾਕਤ ਹੈ Valmiki majhbi Sikh ਸਮਾਜ ਦੀ, ਪ੍ਰਸ਼ਾਸਨ ਇਸ ਚੀਜ਼ ਨੂੰ ਸਮਝ ਲੈ, ਸਰਕਾਰਾਂ ਇਸ ਚੀਜ਼ ਨੂੰ ਸਮਝ ਲੈਣ।
ਬਾਈ ਜੀ, ਤੁਸੀਂ ਵੀਡੀਓ ਅਪਲੋਡ ਕੀਤੀ ਪਹਿਲੇ ਦਿਨ ਜਦੋਂ ਅਰੈਸਟ ਕੀਤਾ ਗਿਆ ਵਿਸ਼ਵਦੀਪ ਨੂੰ, ਤੁਹਾਡੇ ਤੋਂ ਬਾਅਦ ਨਾਲ ਦੀ ਨਾਲ ਮੈਂ ਨਾ ਉਹਦੇ ਹੱਕ ਦੇ ਵਿੱਚ ਵੀਡੀਓ ਪਾਈ, ਉਹਦੇ ਥੱਲੇ ਕਮੈਂਟ ਬੜੇ ਆਏ ਹਨਾ, ਤੁਸੀਂ ਵੀ ਜਾਣਦੇ ਹੋ, ਤੁਸੀਂ ਕਮੈਂਟ ਪੜ੍ਹੇ ਕਿ ਬਈ ਵਿਸ਼ਵਦੀਪ ਤਾਂ ਗੱਲ ਕਰਦਾ ਸੀ ਲੱਖੇ ਸਿਧਾਣੇ ਦੀ, ਭਾਨੇ ਸਿੱਧੂ ਦੀ, ਉਹ ਆ ਕੇ ਨਾਲ ਖੜਨ, ਤੇ ਉਹ ਖੜੇ ਵੀ ਨਹੀਂ ਅਸਲ ਦੇ ਵਿੱਚ ਉਸ ਤਰੀਕੇ ਨਾਲ ਜਿਵੇਂ ਉਹਨਾਂ ਨੂੰ ਖੜਨਾ ਚਾਹੀਦਾ ਸੀ, ਜਿਵੇਂ ਵਿਸ਼ਵਦੀਪ ਉਹਨਾਂ ਦੇ ਇੱਥੇ ਮਤਲਬ ਤੁਸੀਂ ਦੇਖਿਆ ਹੋਣਾ ਵੀ ਕਾਫੀ ਦੂਰ ਜਾਂਦਾ ਸੀ ਵਿਸ਼ਵਦੀਪ, ਦੂਜੇ ਤੀਜੇ ਦਿਨ, ਕਈ ਵਾਰ ਤਾਂ ਲਗਾਤਾਰ ਹੀ ਜਾਂਦਾ ਰਿਹਾ ਹਨਾ, ਤੇ ਉਹ ਜਿਸ ਤਰੀਕੇ ਨਾਲ ਉਹਨਾਂ ਨੂੰ ਖੜਨਾ ਚਾਹੀਦਾ ਉਹ ਖੜੇ ਨਹੀਂ। ਤੁਸੀਂ ਕਿਵੇਂ ਦੇਖਦੇ ਹੋ ਫਿਰ? ਵਿਸ਼ਵਦੀਪ ਤਾਂ ਏਕਤਾ ਦੀ ਗੱਲ ਕਰਦਾ ਪਰ ਅੱਗੋਂ ਏਕਤਾ ਦਾ ਹੰਗਾਰਾ ਭਰਿਆ ਗਿਆ।
ਦੇਖੋ ਜੀ, ਮੈਂ ਅਕਸਰ ਗੱਲ ਕਰਦਾ ਹਮੇਸ਼ਾ ਚੈਨਲ ਤੇ, ਤੁਸੀਂ ਜਦੋਂ ਵੀ ਸੁਣੋਗੇ ਮੈਂ ਇੱਕ ਗੱਲ ਕਹਿੰਦਾ ਹੁੰਦਾ ਕਿ ਜਾਤੀਵਾਦ ਜਿਹੜਾ ਉਹ ਪੰਜਾਬ ਦੇ ਵਿੱਚ ਨਹੀਂ ਪੂਰੇ ਭਾਰਤ ਵਿੱਚ ਅੱਜ ਵੀ ਜਿੰਦਾ ਹੈ। ਉਹ ਜਾਤੀਵਾਦ, ਇਹ ਜਾਤੀਵਾਦ ਹੀ ਹੈ ਜੇ ਲੱਖਾ ਸਿਧਾਣਾ ਜਾਂ ਭਾਨਾ ਸਿੱਧੂ ਜਿਹੜੇ ਅੱਜ ਉਹਦੇ ਹੱਕ 'ਚ ਨਹੀਂ ਖੜੇ, ਜੇ ਵੀਡੀਓ ਵੀ ਪਾਈਆਂ ਤੇ ਉਹ ਬੜੀਆਂ ਮਤਲਬ ਘੁਮਾ ਫਿਰਾ ਕੇ ਵੀਡੀਓ ਪਾਈਆਂ, ਤਿੰਨ ਤਿੰਨ ਚਾਰ ਚਾਰ ਮੁੱਦੇ ਰੱਖ ਕੇ ਵੀਡੀਓ ਪਾਈਆਂ ਗਈਆਂ। ਤੇ ਇਹ ਕਾਰਨ ਇਹ ਆ ਵੀ ਇਸ ਗੱਲ ਤੋਂ ਵਿਸ਼ਵਦੀਪ ਨੂੰ ਇਹ ਸਮਝ ਸਮਝ ਲੈਣਾ ਚਾਹੀਦਾ ਕਿ ਉਹਦਾ ਆਪਣਾ ਕੌਣ ਹੈ ਤੇ ਬਗਾਨਾ ਕੌਣ ਹੈ। ਤੇ ਜਿਹੜੇ ਅੱਜ ਅਕਸਰ ਮੈਂ ਗੱਲ ਕਰਦਾ ਨਾ ਵੀ ਜੇ ਮੈਂ ਅਕਸਰ ਕਦੇ ਵੀ ਜੱਟ ਬਾਰੇ ਨਹੀਂ ਬੋਲਿਆ, ਮੈਂ ਜੱਟਵਾਦ ਦੇ ਬਾਰੇ ਬੋਲਦਾ ਨਾ ਨਹੀਂ ਆ ਖੜੇ, ਤੇ ਅੱਜ ਵਿਸ਼ਵਦੀਪ ਦੇ ਪਿੱਛੇ ਪੂਰਾ ਕੌਮ, ਪੂਰੀ ਸਮਾਜ, ਪੂਰੇ ਜਥੇਬੰਦੀਆਂ ਜਿਹੜੀ ਖੜੀਆਂ, ਤੇ ਕੋਈ ਵੀ ਇਹ ਨਾ ਸਮਝੇ ਕਿ ਵੀ ਮਤਲਬ ਇਹ ਜਿਹੜਾ ਸੰਘਰਸ਼ ਹੈ ਉਹ ਕਿਸੇ ਇਕੱਲੇ ਦੇ ਸਿਰ ਤੇ ਹੈ, ਇਹ ਸੰਘਰਸ਼ ਪੂਰੀ ਕੌਮ ਦੇ ਸਿਰ ਤੇ ਹੈ।
ਸਭ ਤੋਂ ਪਹਿਲਾਂ ਜੇ ਦੀਪ ਦਰਸ਼ਨ ਦੀ ਵੀਡੀਓ ਪਾਈ ਹੈ, ਉਹ ਇਸ ਕਰਕੇ ਪਾਈ ਹੈ ਕਿ ਕੌਮ ਦੀ ਗੱਲ ਸੀ। ਉਸ ਤੋਂ ਬਾਅਦ ਮਨਪ੍ਰੀਤ ਨੇ ਵੀਡੀਓ ਪਾਈ ਹੈ ਤੇ ਕੌਮ ਦੀ ਖਾਤਰ ਪਾਈ ਆ। ਉਸ ਤੋਂ ਬਾਅਦ ਜਿਨ੍ਹਾਂ ਵੀਰਾਂ ਨੇ ਵੀਡੀਓ ਪਾਈਆਂ, ਅਪਲੋਡ ਕੀਤੀਆਂ, ਸੰਘਰਸ਼ 'ਚ ਪਹੁੰਚੇ ਆ, ਉਹਨਾਂ ਦੇ ਘਰ ਤੱਕ ਰਾਬਤਾ ਕੀਤਾ ਪਰਿਵਾਰ ਨਾਲ, ਉਹ ਸਿਰਫ ਕੌਮ ਦੀ ਖਾਤਰ ਸੀ, ਉਹ ਕਿਸੇ ਇੱਕ ਵਿਅਕਤੀ ਦੇ ਲਈ ਨਹੀਂ ਸੀ। ਤੇ ਮੈਂ ਇਹ ਗੱਲ ਕਹਿਣਾ ਚਾਹੂੰਗਾ ਹਮੇਸ਼ਾ ਹੀ ਕੌਮ ਦੇ ਯੂਥ ਨੂੰ ਕਿ ਜਾਗ ਜਾਓ ਦੋ- ਦੋਸਤੋ। ਬਾਰ-ਬਾਰ ਗੱਲ ਕਰਦਾ ਹੁੰਨਾ ਕਿ ਇਹ ਸੰਘਰਸ਼ ਆਖਰੀ ਨਹੀਂ ਹੈ। ਇੱਕ ਆਖਰੀ ਗੱਲ ਤੁਹਾਨੂੰ ਦੱਸ ਦੇਵਾਂ ਕਿ ਇਹ ਪਚੱਤਰ ਸਾਲਾਂ ਦੀ ਗੁਲਾਮੀ ਆ, ਪਚੱਤਰ ਸਾਲਾਂ ਦੀ, ਜਦੋਂ ਦਾ ਦੇਸ਼ ਆਜ਼ਾਦ ਹੋਇਆ, ਲੇਕਿਨ ਅੱਜ ਇਸ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਦਲਿਤ ਆਜ਼ਾਦ ਨਹੀਂ ਹੈ। ਜਗ੍ਹਾ ਜਗ੍ਹਾ ਜੱਟਾਂ ਦੀਆਂ ਪਾਰਟੀਆਂ ਨੇ, ਦੂਜਿਆਂ ਦੀ ਪਾਰਟੀਆਂ, ਬਾਹਮਣਾਂ ਦੀ ਪਾਰਟੀਆਂ, ਲੇਕਿਨ ਸਾਡੀ ਆਪਦੀ ਰਾਜਨੀਤਿਕ ਪਾਰਟੀ ਕੋਈ ਨਹੀਂ ਹੈ। ਤੇ ਜਦੋਂ ਤੱਕ ਤੁਹਾਡਾ ਆਪਦਾ ਰਾਜਨੀਤਿਕ ਜੰਤਰ ਮੰਤਰ ਜਿਹੜਾ ਉਹ ਮਜ਼ਬੂਤ ਨਹੀਂ ਹੁੰਦਾ, ਉਦੋਂ ਤੱਕ ਇਹ ਸੰਘਰਸ਼, ਇਹ ਨਾ ਸੋਚੋ ਵੀ ਅੱਜ ਇਸ ਸੰਘਰਸ਼ ਨੂੰ ਜਿੱਤ ਲਿਆ ਤੇ ਬਸ ਇਸ ਤੋਂ ਬਾਅਦ ਖਤਮ, ਅੱਗੇ ਕੋਈ ਸੰਘਰਸ਼ ਨਹੀਂ ਕਰਨਾ ਪਊਗਾ। ਐਸੀ ਲੋਕ, ਐਸੀ ਸਮਾਜ ਜਦੋਂ ਤੱਕ ਜਿੰਦਾ ਹੈ, ਉਦੋਂ ਤੱਕ ਸੰਘਰਸ਼ ਹੀ ਕਰਨੇ ਪੈਣੇ ਆ। ਇਹ ਗੱਲ ਯੂਥ ਸਮਝ ਲਵੇ, ਸੰਘਰਸ਼ ਕਰਨੇ ਪੈਣੇ ਆ, ਲੇਕਿਨ ਸੰਘਰਸ਼ ਉਦੋਂ ਹੀ ਖਤਮ ਹੋ ਸਕਦਾ ਜਦੋਂ ਤੁਸੀਂ ਰਾਜਨੀਤਿਕ ਪੱਖੋਂ ਮਜ਼ਬੂਤ ਹੋਗੇ, ਤੁਹਾਡੀ ਆਪਣੀ ਕੋਈ ਪਾਰਟੀ ਹੋਊਗੀ, ਜਦੋਂ ਤੁਹਾਡੀ ਆਪਣਾ ਕੋਈ ਅਹ, ਜਿਹੜੀ ਆ ਰਾਜਨੀਤਿਕ ਪਲੇਟਫਾਰਮ ਹੋਏਗਾ।
ਸੋ ਸਾਥੀਓ, ਅ, ਵਿਸ਼ਵਦੀਪ ਦੇ ਅਰੈਸਟ ਹੋਣ ਤੋਂ ਬਾਅਦ ਅਸੀਂ ਵੀਡੀਓ ਦੇਖੀਆਂ, ਉਹਨਾਂ ਦੀ ਭੈਣ, ਅਸੀਂ ਤਾਂ ਉਹਨੂੰ ਸਲੂਟ ਕਰਦੇ ਹਾਂ ਭੈਣ ਨੂੰ ਵੀ ਇੰਨੀ ਦਲੇਰੀ ਦੇ ਨਾਲ, ਹਨਾ, ਕਿਉਂਕਿ ਅ, ਕੁੜੀਆਂ ਲਈ ਬਹੁਤ ਔਖਾ ਹੁੰਦਾ ਸੋਸ਼ਲ ਮੀਡੀਆ ਤੇ ਕੈਮਰੇ ਦਾ ਸਾਹਮਣਾ ਕਰਨਾ, ਔਰ ਉਹ ਵੀ ਇੰਨੀ ਦਲੇਰੀ ਦੇ ਨਾਲ। ਪਹਿਲਾਂ ਤਾਂ ਅਸੀਂ ਇਸ ਭੈਣ ਨੂੰ ਸਲੂਟ ਕਰਦੇ ਹਾਂ ਔਰ ਗੱਲਬਾਤ ਕਰਦੇ ਹਾਂ ਕਿ ਮਤਲਬ ਕਿੰਨਾ ਕੁ ਮੁਸ਼ਕਲ ਹੋ ਗਿਆ ਸੀ, ਹਨਾ, ਇਹਨਾਂ ਦਾ ਇਕੱਲਾ ਇਕੱਲਾ ਭਰਾ, ਉਹਨੂੰ ਜੇਲ੍ਹ ਦੇ ਵਿੱਚ ਬਿਨਾਂ ਕਿਸੇ ਦੋਸ਼ ਤੋਂ, ਹਨਾ, ਇੱਕ ਤਾਂ ਹੁੰਦਾ ਚਲੋ ਵੀ ਗਲਤੀ ਕੀਤੀ ਹੈ, ਬੰਦੇ ਨੂੰ ਸਜ਼ਾ ਦਿੱਤੀ ਗਈ ਆ, ਬਿਨਾਂ ਕਿਸੇ ਦੋਸ਼ ਤੋਂ ਉਹਨੂੰ ਜੇਲ੍ਹ ਦੇ ਵਿੱਚ ਸਿੱਟ ਦਿੱਤਾ ਗਿਆ। ਇਕੱਲਾ ਇਕੱਲਾ ਭਰਾ ਸੀ। ਔਰ ਉਸ ਤੋਂ ਬਾਅਦ ਕਈ ਵੀਡੀਓ ਦੇ ਵਿੱਚ ਦੇਖਿਆ ਭਾਵੁਕ ਵੀ ਹੋਏ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭੈਣ ਜੀ, ਪਹਿਲਾਂ ਤਾਂ ਅਸੀਂ ਤੁਹਾਨੂੰ ਸਲੂਟ ਕਰਦੇ ਹਾਂ ਵੀ ਤੁਸੀਂ ਬਹੁਤ ਦਲੇਰੀ ਦੇ ਨਾਲ ਭਰਾ ਦਾ ਸਾਥ ਦਿੱਤਾ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਜੀ। ਤੇ ਭੈਣੇ, ਕਿੰਨਾ ਕੁ ਮੁਸ਼ਕਲ ਹੋ ਗਿਆ ਜਦੋਂ ਤੁਹਾਡੇ ਭਰਾ ਨੂੰ ਜੇਲ੍ਹ ਦੇ ਵਿੱਚ ਸਿੱਟ ਦਿੱਤਾ ਜੀ?
ਮੁਸ਼ਕਲ ਤਾਂ ਦੇਖੋ ਬਹੁਤ ਹੋਇਆ ਸੀਗਾ।
ਜੀ।
ਸਾਨੂੰ ਵੀ ਐਂ ਲੱਗਦਾ ਸੀ ਵੀ ਕਿਤੇ ਨਾ ਕਿਤੇ ਪਾਰਟੀ ਦਾ ਬਹੁਤ ਧੱਕਾ ਹੋਇਆ ਸਾਡੇ ਨਾਲ।
ਹੂੰ।
ਤੇ ਜਦੋਂ ਤੁਹਾਨੂੰ ਪਤਾ ਇੱਕ ਜਦੋਂ ਇੱਕ ਜ਼ਿਆਦਾ ਪਾਵਰ ਹੋਵੇ, ਜਦੋਂ ਇੱਕ ਪਿੱਛੋਂ ਜ਼ਿਆਦਾ ਪਾਵਰ ਹੋਵੇ, ਉਹ ਤਾਂ ਬੰਦੇ ਨੂੰ ਬਹੁਤ ਮੁਸ਼ਕਲ ਹੋ ਸਕ- ਹੋ ਜਾਂਦਾ। ਨਾ ਹੀ ਸਾਡੀ ਕੋਈ ਥਾ- ਥਾਣਿਆਂ 'ਚ ਸੁਣਵਾਈ ਹੋਈ ਸੀ, ਨਾ ਹੀ ਕੋਈ ਸਾਡੀ ਕੋਈ ਦਫ਼ਤਰਾਂ 'ਚ ਸੁਣਵਾਈ ਹੋਈ ਸੀ।
ਹੂੰ।
ਇਹ ਤੁਸੀਂ ਅਕਸਰ ਹੀ ਅਕਸਰ ਹੀ ਦੇਖਿਆ ਹੋਣਾ, ਮਤਲਬ ਜੇ ਜੇ ਇਸ ਦਿਨ ਵਿਸ਼ਵ ਨੂੰ ਫੜਿਆ, ਉਸ ਦਿਨ ਮੈਂ ਵੀ ਖੁਦ ਗਈ ਹਾਂ ਥਾਣੇ 'ਚ।
ਹੂੰ।
ਪਹਿਲਾਂ ਕਦੇ ਮੈਂ ਥਾਣੇ ਨਹੀਂ ਵੇਖੇ ਸੀ, ਨਾ ਹੀ ਕਦੇ ਮੈਂ ਜ਼ਿੰਦਗੀ 'ਚ ਜੇਲ੍ਹਾਂ ਵੇਖੀਆਂ ਸੀ। ਮੈਨੂੰ ਪਹਿਲੀ ਵਾਰੀ ਜੇਲ੍ਹਾਂ ਵਿਖਾਈਆਂ ਗਈਆਂ। ਉਹ ਕਿਹਨੇ ਵਿਖਾਈਆਂ? ਆਮ ਆਦਮੀ ਪਾਰਟੀ ਨੇ। ਆਮ ਆਦਮੀ ਪਾਰਟੀ ਦੇ ਜਿਹੜੇ ਬੰਦੇ ਰੱਖੇ ਆ ਪਿੰਡਾਂ ਦੇ ਵਿੱਚ, ਚਲੋ ਠੀਕ ਆ, ਬੰਦੇ ਤਾਂ ਰੱਖੇ ਆ, ਪਰ ਵੋਟਾਂ ਖਰਾਬ ਇਹਨਾਂ ਦੀਆਂ ਹੀ ਹੋਊਗੀਆਂ, ਕਿਸੇ ਦੀਆਂ ਨਹੀਂ ਹੋਊਗੀਆਂ। ਜਦੋਂ ਇਹਨਾਂ ਨੇ ਧੱਕਾ ਕਰਵਾਇਆ ਸਾਡੇ ਨਾਲ, ਕਿਸੇ ਨੂੰ ਕਿਸੇ ਨੂੰ ਕੋਈ ਫਰਕ ਨਹੀਂ ਪਿਆ।
ਜੀ।
ਚਲੋ ਠੀਕ ਆ, ਸਾਡਾ ਤਾਂ ਉਹ ਜਾਣੇ ਖੈਰ, ਜਿਵੇਂ ਕਹਿੰਦੇ ਹੁੰਦੇ ਆ, ਅਸੀਂ ਤਾਂ ਚਲੋ ਠੀਕ ਆ ਦਿਨ ਕੱਢ ਲਏ।
ਹੂੰ। ਹੂੰ।
ਤੇ ਪਰ ਤੁਹਾਡੀਆਂ ਕਿਤੇ ਨਾ ਕਿਤੇ ਤੁਹਾਡੇ ਨਾਲ ਬਹੁਤ ਮਾੜਾ ਹੋਇਆ, ਤੁਹਾਡੀਆਂ ਵੋਟਾਂ ਬਹੁਤ ਖਰਾਬ ਹੋਈਆਂ। ਤੇ ਅਸੀਂ ਸਾਰੇ ਪੰਜਾਬ ਦਾ ਤੇ ਪੰਜਾਬ ਦੇ ਸਾਰੇ ਮੇਰੇ ਭੈਣ ਭਰਾਵਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਬਦੌਲਤ ਅੱਜ ਵਿਸ਼ਵਦੀਪ ਸਾਡੇ ਨਾਲ ਆ।
ਜਿਨ੍ਹਾਂ ਦੀ ਬਦੌਲਤ ਵਿਸ਼ਵਦੀਪ ਸਾਡੇ ਕੱਲ੍ਹ ਹੀ ਸਾਡੇ ਨਾਲ ਆਇਆ ਤੇ ਅਸੀਂ ਵੀ ਜਿਹੜੇ ਟੈਨਸ਼ਨ ਫ੍ਰੀ ਸੁੱਤੇ ਹਾਂ ਰਾਤ। ਨਹੀਂ ਅਸੀਂ ਕਿਸੇ ਪਰਿਵਾਰ ਨੇ ਰੋਟੀ ਵੀ ਨਹੀਂ ਖਾਧੀ ਸੀ ਚੱਜ ਤਰ੍ਹਾਂ ਜੇ ਇਸ ਦਿਨ ਦਾ ਵਿਸ਼ਵ ਫੜਿਆ ਗਿਆ, ਕਿਉਂਕਿ ਤੁਹਾਨੂੰ ਪਤਾ ਜਦੋਂ ਇੱਕ ਪਰਿਵਾਰ ਦਾ ਕੱਲਾ ਕੱਲਾ ਪੁੱਤ ਹੋਵੇ, ਦੋ ਭੈਣਾਂ ਦਾ ਕੱਲਾ ਕੱਲਾ ਭਰਾ ਹੋਵੇ, ਤੁਹਾਨੂੰ ਪਤਾ ਫਿਰ ਭੈਣਾਂ ਤਾਂ ਜਿਹੜੇ ਭਰਾਵਾਂ ਦੇ ਗੋਡੇ ਨਾਲ ਲੱਗ ਕੇ ਬਹਿੰਦੀਆਂ। ਤੇ ਇਹ ਸਾਨੂੰ ਜਿਹੜਾ ਪਿਆਰ ਤੇ ਜਿਹੜਾ ਭੈਣ ਭਰਾਵਾਂ ਦਾ ਪਿਆਰ ਹੁੰਦਾ ਤੇ ਸਾਨੂੰ ਕਿਤੇ ਨਾ ਕਿਤੇ ਲੱਗਦਾ ਸੀ ਵੀ ਸਾਡੇ ਤੋਂ ਖੋਹਿਆ ਗਿਆ। ਤੇ ਇਸ ਅਸੀਂ ਇਸ ਕਰਕੇ ਅਸੀਂ ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਜਿੰਨੇ ਵੀ ਭੈਣ ਭਰਾ, ਜਿੰਨੇ ਵੀ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਤੇ ਨਿਹੰਗ ਜਥੇਬੰਦੀਆਂ, ਜਿਨ੍ਹਾਂ ਨੇ ਸਾਡਾ ਬਹੁਤ ਬਹੁਤ ਸਾਥ ਦਿੱਤਾ। ਤੇ ਜਿਵੇਂ ਸਭ ਤੋਂ ਪਹਿਲਾਂ ਸਾਡੇ ਪੱਖ ਵਿੱਚ ਵੀਡੀਓ ਦੀਪ ਦਰਸ਼ਨ ਵੀਰ ਜੀ ਨੇ ਪਾਈ ਸੀ, ਸਭ ਤੋਂ ਪਹਿਲਾਂ ਵੀਡੀਓ ਇਹਨਾਂ ਦੀ ਆਈ ਸੀ ਸਾਡੇ ਹੱਕ ਦੇ ਵਿੱਚ, ਤੇ ਸਾਡੇ ਨਾਲ ਇਹਨਾਂ ਜਿਹੜੇ ਇਹ ਹੂਬਹੂ ਵੀ ਹੋਏ ਆ, ਘਰ ਵੀ ਆਏ ਆ, ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੇ ਬਹੁਤ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ। ਸਾਰੇ ਪੰਜਾਬ ਦੇ ਅਸੀਂ ਜਿਹੜੇ ਪੰਜਾਬ ਦੇ ਜਥੇਬੰਦੀਆਂ, ਪੰਜਾਬ ਦੇ ਸਾਰੇ ਭੈਣ ਭਰਾਵਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਦੇ ਪ੍ਰਸ਼ਾਸਨ ਦੇ ਨਾਲ ਹੀ ਸਾਡਾ ਵਿਸ਼ਵ ਸਾਡੇ ਕੋਲ ਆਇਆ ਅੱਜ। ਕਿਉਂਕਿ ਇਹਨਾਂ ਨੂੰ ਲੱਗਦਾ ਸੀ ਕਿਤੇ ਨਾ ਕਿਤੇ, ਕਿਉਂਕਿ ਜਦੋਂ ਇਕੱਠ ਹੋਊਗਾ, ਧਰਨਾ ਲੱਗੂਗਾ, ਇਹਨਾਂ ਨੂੰ ਵੀ ਪਤਾ ਸੀ ਵੀ ਸਾਨੂੰ ਪਰਚਾ ਤਾਂ ਰੱਦ ਕਰਨਾ ਹੀ ਪੈਣਾ। ਪਤਾ ਸੀ ਇਹਨਾਂ ਨੂੰ ਕਿਤੇ ਨਾ ਕਿਤੇ ਵੀ ਪਰਚਾ ਰੱਦ ਕਰਨਾ ਹੀ ਪੈਣਾ ਤੇ ਧਰਨੇ ਦੇ ਨਾਲ ਹੋਣਾ ਵੀ ਸੀ, ਇਹ ਵੀ ਸਾਨੂੰ ਪਤਾ। ਇਨਸਾਫ ਸਾਨੂੰ ਉਸ ਚੀਜ਼ ਦੇ ਨਾਲ ਹੀ ਮਿਲਣਾ ਸੀ। ਪਰ ਜਦੋਂ ਇਹਨਾਂ ਨੇ ਜਿਹੜਾ ਜਥੇਬੰਦੀਆਂ ਤੋਂ, ਜਿਹੜਾ ਪੰਜਾਬ ਦੇ ਜਿਹੜੇ ਭੈਣ ਭਰਾਵਾਂ ਦੇ ਡਰ ਨਾਲ ਜਾਂ ਕਿਵੇਂ ਵੀ ਇਹਨਾਂ ਨੇ ਜਿਹੜਾ ਪਰਚਾ ਇੱਕ ਦਿਨ ਪਹਿਲਾਂ ਹੀ ਰੱਦ ਕਰ ਦਿੱਤਾ ਗਿਆ ਇਹਨਾਂ ਵੱਲੋਂ, ਤੇ ਇਹਨਾਂ ਨੂੰ ਪਤਾ ਸੀ ਵੀ ਕਿਤੇ ਨਾ ਕਿਤੇ ਪ੍ਰਸ਼ਾਸਨ ਸਾਡੇ ਤੋਂ ਜਿੱਤ ਰਿਹਾ, ਤੇ ਇਹ ਜਿੱਤ ਸਾਨੂੰ ਪ੍ਰਾਪਤ ਹੋਈ ਹੈ ਸਾਡੇ ਭੈਣ ਭਰਾਵਾਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੈ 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 ਭੀਮ, ਜੈ ਭੀਮ ਜ਼ਰੂਰ ਬੋਲਿਆ ਕਰੋ
ਭੈਣੇ, ਅਹ ਤੁਹਾਨੂੰ ਲੱਗਦਾ ਸੀ ਭੈਣੇ ਵੀ ਜੇ ਮੰਨ ਲਓ ਜਥੇਬੰਦੀਆਂ ਨਾ ਆਉਂਦੀਆਂ, ਲੋਕ ਨਾ ਆਉਂਦੇ ਬਾਈ ਦੇ ਨਾਲ, ਵਿਸ਼ਵਦੀਪ ਦੇ ਨਾਲ, ਤੁਹਾਨੂੰ ਲੱਗਦਾ ਵੀ ਅਹ ਹੋਰ ਧੱਕਾ ਹੋਣਾ ਸੀ ਜੇ ਲੋਕ ਨਾ ਨਾ ਖੜਦੇ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਹੁਤ ਧੱਕਾ ਹੋਣਾ ਸੀ। ਸਾਡੀ ਕਿਹੜਾ ਕਿਤੇ ਸੁਣਵਾਈ ਸੀ? ਪਾਵਰ ਸੀ ਇਹਨਾਂ ਕੋਲ, ਪਾਵਰ ਸੀ। ਜਦੋਂ ਪਾਵਰ ਹੋਵੇ ਉੱਥੇ ਸੁਣਵਾਈ ਹੁੰਦੀ ਨਹੀਂ। ਨਾ ਹੀ ਸਾਡੇ ਕੋਲ ਇੰਨਾ ਪੈਸਾ ਸੀ ਵੀ ਅਸੀਂ ਜਿਹੜਾ ਪੈਸਾ ਦੇ ਕੇ ਲੈ ਆਈਏ। ਤੁਸੀਂ ਖੁਦ ਜਾਣਦੇ ਹੋ, ਖੁਦ ਦੇਖਿਆ ਹੋਇਆ ਤੁਸੀਂ। ਤੇ ਬਾਕੀ ਇਹਨਾਂ ਨੇ ਧੱਕਾ ਤਾਂ ਬਹੁਤ ਕੀਤਾ, ਸੋ ਪ੍ਰਸ਼ਾਸਨ ਦੇ ਸਾਥ ਨਾਲ, ਜਥੇਬੰਦੀਆਂ ਦੇ ਸਾਥ ਨਾਲ ਸਾਡੇ ਵਿੱਚ ਵਿਸ਼ਵ ਆਇਆ। ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਤਹਿ ਦਿਲੋਂ ਧੰਨਵਾਦ ਕਰਦੀ ਹਾਂ ਮੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਅੱਜ
ਸੋ ਸਾਥੀਓ, ਸਾਡੇ ਮੀਡੀਆ ਸਾਥੀ ਲਖਵਿੰਦਰ ਸਿੰਘ ਵੀ ਸਾਡੇ ਨਾਲ ਗੱਲਬਾਤ ਨੇ ਗੱਲਬਾਤ ਕਰਨ ਲਈ ਇੱਥੇ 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 ਤਿਆਰ ਨੇ। ਅ, ਸੋ ਸਾਥੀਓ, ਇਹ ਵੀ ਪਿਛਲੇ ਲੰਮੇ ਸਮੇਂ ਤੋਂ ਮਜ਼ਦੂਰ ਭਾਈਚਾਰੇ ਦੀ ਆਵਾਜ਼ ਚੱਕ ਰਹੇ ਨੇ ਮੀਡੀਆ ਦੇ ਤੌਰ ਤੇ। ਸੋ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਕਿਵੇਂ ਦੇਖਦੇ ਹੋ ਤੁਸੀਂ ਇਹ ਸਾਰੇ ਮਸਲੇ ਨੂੰ ਜਿਹੜੀ ਅਸੀਂ ਗੱਲਬਾਤ ਕਰ ਰਹੇ ਹਾਂ?
ਵਿਸ਼ਵਦੀਪ ਦੇ ਜੋ ਅਸੀਂ ਮਸਲੇ ਨੂੰ ਦੇਖਦੇ ਹਾਂ ਕਿ ਜੋ ਸਾਡਾ ਐਸਸੀ ਭਾਈਚਾਰਾ ਵੱਡੀ ਗਿਣਤੀ ਦੇ ਵਿੱਚ ਅੱਜ ਖੜਾ ਤੇ ਸਾਰਿਆਂ ਨੂੰ ਮੁਬਾਰਕਬਾਦ ਹੈ ਜੋ ਸਾਡਾ ਇੰਨਾ ਇਕੱਠ ਹੋਇਆ। ਹਾਲਾਂਕਿ ਵਿਸ਼ਵਦੀਪ ਦੇ ਨਾਲ ਸਾਡੇ ਮ- ਮਤਭੇਦ ਸਨ ਵਿਚਾਰਕ, ਵੀ ਉਹ ਕਹਿੰਦੇ ਸੀ ਵੀ ਅਸੀਂ ਮਜ਼ਦੂਰਾਂ ਦੇ ਹੱਕ 'ਚ ਨਹੀਂ ਬੋਲ ਸਕਦੇ, ਤਾਂ ਅਸੀਂ ਸ਼ਰੇਆਮ ਬੋਲਦੇ ਸੀ, ਵੀ ਜ਼ੋਰ ਸ਼ੋਰ ਨਾਲ ਬੋਲਦੇ ਸੀ। ਤੇ ਚੱਲ ਅੱਜ ਵਿਸ਼ਵਦੀਪ ਨੂੰ ਵੀ ਅਸੀਂ ਇਹ ਕਹਿਣਾ ਚਾਹਾਂਗੇ, ਅੱਜ ਤੁਹਾਡੇ ਘਰ ਵਿੱਚ ਜੋ ਇਕੱਠ ਹੋਇਆ ਤੁਹਾਡੇ ਭਾਈਚਾਰੇ ਦੇ ਹੋਇਆ, ਚਲੋ ਜਿਨ੍ਹਾਂ ਲਈ ਤੁਸੀਂ ਬੋਲੇ, ਚਲੋ ਤੁਹਾਨੂੰ ਕੁਝ ਫਾਇਦੇ ਵੀ ਜ਼ਰੂਰ ਹੋਣਗੇ, ਪਰ ਆ ਵੇਖ ਲਓ ਜੋ ਅੱਜ ਆਪਦੇ ਭਾਈਚਾਰੇ ਨੇ ਤੁਹਾਡੇ ਨਾਲ ਖੜ੍ਹ ਕੇ ਕੀਤਾ ਹੈ, ਉਹ ਕੋਈ ਨਹੀਂ ਕਰ ਸਕਦਾ। ਕਹਿੰਦੇ ਜੇ ਆਪਣਾ ਆਪਦਾ ਹੈ ਤਾਂ ਉਹ ਆਪਦਾ ਹੀ ਹੈ, ਬੇਗਾਨੇ ਉਹ ਨਹੀਂ ਆਪਣੇ ਨਾਲ ਖੜ੍ਹ ਸਕਦੇ। ਤੇ ਲੱਖੇ ਸਿਧਾਣੇ ਨੂੰ ਚਾਹੀਦਾ ਸੀ ਕਿ ਇੱਥੇ ਪਹੁੰਚਣਾ, ਸਾਡੇ ਲੋਕਾਂ ਨੂੰ ਤਾਂ ਲੋੜ ਹੀ ਨਾ ਪੈਂਦੀ ਜਿਸ ਹਿਸਾਬ ਨਾਲ ਵਿਸ਼ਵਦੀਪ ਨੇ ਉਹਨਾਂ ਦੇ ਹੱਕ ਵਿੱਚ ਭੱਜ ਭੱਜ ਜਾਂਦਾ ਸੀ, ਦਿਨ ਰਾਤ ਉੱਥੇ ਰਹਿੰਦਾ ਸੀ, ਤੇ ਪਰ ਅੱਜ ਉਹਨਾਂ ਨੇ ਸਾਥ ਛੱਡ ਦਿੱਤਾ। ਤੇ ਅਸੀਂ ਵਿਚਾਰਕ ਮਤਭੇਦ ਅਸੀਂ ਹੋ- ਸਾਡੇ ਹੈਗੇ ਸੀ, ਅਸੀਂ ਨਹੀਂ ਚਾਹੁੰਦੇ ਸੀ ਵੀ ਚੱਲ ਇਸ ਨੂੰ ਜਾਈਏ, ਪਰ ਜਦੋਂ ਸਾਨੂੰ ਲੱਗਾ ਪਤਾ ਵੀ ਪਰਚਾ ਦਰਜ ਹੋ ਗਿਆ ਤੇ ਤੁਰੰਤ ਅਸੀਂ ਆਏ ਵੀ ਸਾਨੂੰ ਆਉਣਾ ਚਾਹੀਦਾ, ਕਿਉਂਕਿ ਅਸੀਂ ਵਿਸ਼ਵਦੀਪ ਮਗਰ ਨਹੀਂ ਆਏ, ਅਸੀਂ ਆਪਦੀ ਬਰਾਦਰੀ ਮਗਰ ਆਏ ਹਾਂ। ਚਲੋ ਵਿਸ਼ਵਦੀਪ ਨੂੰ ਭਲਾ ਨਾ ਵੀ ਲੱਗੇ ਵੀ ਸਾਡੇ ਵੀ ਮੇਰਾ ਨਾਲ ਚੰਗੀ ਤਰ੍ਹਾਂ ਸਪੋਰਟ ਨਹੀਂ ਕੀਤੀ, ਪਰ ਅਸੀਂ ਆਪਦੀ ਬਰਾਦਰੀ ਨੂੰ ਸਪੋਰਟ ਕੀਤੀ ਆ, ਕੋਈ ਵਿਸ਼ਵਦੀਪ ਨੂੰ ਨਹੀਂ ਕੀਤੀ। ਬਾਕੀ ਭਾਨੇ ਸਿੱਧੂ ਤੇ ਲੱਖੇ ਸਿਧਾਣੇ ਨੂੰ ਵੀ ਉਹਨਾਂ ਦੇ ਹੱਕ 'ਚ ਸਾਨੂੰ ਤਾਂ ਬੋਲਣ ਦਾ ਪਿਆ, ਸਾਡੀ ਗੱਲ ਕਰਨਾ। ਲੱਖਾ ਸਿਧਾਣਾ ਬਠਿੰਡੇ ਮਾਨਸੇ ਕਿੰਨੇ ਧਰਨੇ ਲੱਗਦੇ ਰਹੇ, ਕਦੇ ਮਜ਼ਦੂਰਾਂ ਦੇ ਧਰਨੇ 'ਚ ਗਿਆ ਤੇ ਕਿਸਾਨਾਂ ਵਾਰੀ ਕਿਵੇਂ ਸੱਦੇ ਦਿੰਦਾ ਵੀ ਆ ਜਾਓ ਵੀ ਭੱਜ ਚੱਲੀਏ, ਸਾਰਿਆਂ ਨੂੰ ਟਰਾਲੀਆਂ ਲੈ ਕੇ ਆ ਜਾਓ।
ਨਹੀਂ, ਉਹ ਉਹ ਕਹਿੰਦੇ ਵੀ ਲੱਖਾ ਸਿਧਾਣਾ ਕਹਿੰਦੇ ਵੀ ਬਿਮਾਰ ਸੀਗਾ, ਉਹਨੇ ਤਾਂ ਨਹੀਂ ਵੀਡੀਓ ਪਾਈ ਗੀ, ਪਰਿਵਾਰ ਨਾਲ ਵੀ ਸਾਡੀ ਗੱਲਬਾਤ ਹੋਈ।
ਬਿਮਾਰ ਬਾਈ ਜੀ ਵੇਖੋ ਤੁਰਿਆ ਫਿਰਦਾ ਆਪਣੇ ਹਰੀਕੇ ਪੱਤਨ ਤੇ, ਲੁਧਿਆਣੇ ਲੁਧਿਆਣੇ ਤੁਰਿਆ ਫਿਰਦਾ, ਤੇ ਇੱਥੇ ਵੀਡੀਓ ਪਾਉਣੀ ਸੀ ਕੱਲ, ਲੋਕਾਂ ਨੂੰ ਕਹਿਣਾ ਸੀ ਵੀ ਆ ਜਾਓ।
ਬਿਮਾਰ ਬੰਦਾ ਬਾਈ ਕਿਵੇਂ ਵੀਡੀਓ ਪਾ ਦੂਗਾ? ਬਿਮਾਰ ਬੰਦਾ ਕਿਵੇਂ ਵੀਡੀਓ ਪਾ ਦੂਗਾ?
ਬਿਮਾਰ ਬੰਦਾ ਪਾਈ ਜਾ ਰਿਹਾ ਵੀਡੀਓ, ਤੁਸੀਂ ਵੇਖਦੇ ਹੀ ਹੋ।
ਹੋਰ ਮੁੱਦਿਆਂ ਤੇ ਪਾ ਰਿਹਾ ਸੀ।
ਹਾਂ, ਵਿਸ਼ਵਦੀਪ ਨੂੰ ਛੱਡ ਕੇ। ਇਹ ਤੇ ਵਿਸ਼ਵਦੀਪ ਨੂੰ ਖਿਆਲ ਕਰਨਾ ਚਾਹੀਦਾ ਕਿ ਜੋ ਅੱਜ ਸੰਵਿਧਾਨ ਦੇ ਬਦੌਲਤ ਬਾਹਰ ਆਏ ਆ, ਜੇਕਰ ਸਾਡੇ ਕੋਲ ਸੰਵਿਧਾਨਿਕ ਹੱਕ ਨਾ ਹੁੰਦਾ ਤਾਂ ਸਾਡੇ ਕੀ ਹਾਲਾਤ ਹੋਣੇ ਸੀ। ਇਹ ਸਾਡੇ ਸਮਾਜ ਨੂੰ ਬਹੁਤ ਹੀ ਡੂੰਘਾਈ ਨਾਲ ਸੋਚਣ ਵਿਚਾਰਨ ਦੀ ਲੋੜ ਹੈ ਕਿ ਜਿਸ ਅੱਜ ਜੋ ਸਾਡਾ ਸਮਾਜ ਜਿਸ ਥਾਂ 'ਤੇ ਖੜ੍ਹਾ ਹੈ, ਇਹ ਡਾਕਟਰ ਭੀਮ ਰਾਓ ਦੀ ਵਿਚਾਰਧਾਰਾ ਤੋਂ ਬਿਨਾਂ ਉੱਤੇ ਨਹੀਂ ਉੱਠ ਸਕਦਾ। ਤੇ ਸਾਨੂੰ ਚਾਹੀਦਾ ਕਿ ਜੈ ਭੀਮ ਤੋਂ ਬਿਨਾਂ ਸਾਡੇ ਅੱਜ ਪੱਲੇ ਕੱਖ ਨਹੀਂ ਹੈਗਾ। ਜੇ ਅਸੀਂ ਅੱਜ ਇਹਨੂੰ ਸਾਡੇ ਰਵਿਦਾਸੀਆ ਭਾਈਚਾਰੇ ਨੇ ਇਹਨੂੰ ਫੋਲੋ ਕੀਤਾ ਤੇ ਅੱਜ ਉਹ ਕਿੱਥੇ ਦੀ ਕਿੱਥੇ ਨਿਕਲ ਗਏ ਨੇ, ਤੇ ਸਾਡੇ ਸਮਾਜ ਨੇ ਜਿੰਨਾ ਹੀ ਡਾਕਟਰ ਭੀਮ ਰਾਓ ਤੋਂ ਦੂਰੀ ਬਣਾਈ ਆ, ਤੇ ਅੱਜ ਉਹ ਹਾਲਾਤ ਤੁਸੀਂ ਵੇਖਦੇ ਪਿੰਡਾਂ ਦੇ ਵਿੱਚ ਕੀ ਹਾਲਾਤ ਸਾਡੇ ਬਣੇ ਹੋਏ ਨੇ। ਆਪਣੇ ਲੋਕ ਆਪ ਛਿੱਤਰ ਖਾਂਦੇ ਨੇ, ਉਹ ਨਹੀਂ ਮਾਰਦੇ, ਉਹਨਾਂ ਦੀ ਕੋਈ ਔਕਾਤ ਨਹੀਂ ਕਿ ਸਾਨੂੰ ਛਿੱਤਰ ਮਾਰਨ। ਮੇਰੇ ਨਹੀਂ ਮਾਰਦੇ, ਮੈਂ ਵੀ ਬੋਲਦਾ, ਤੁਹਾਡੇ ਸਾਹਮਣੇ ਬੋਲਦਾ। ਹਾਲਾਂਕਿ ਮੈਨੂੰ ਕਹਿੰਦੇ ਵੀ ਤੂੰ ਕਿਸਾਨਾਂ ਦੇ ਖਿਲਾਫ ਤੱਤਾ ਬੋਲਦਾ। ਮੈਂ ਕਹਿੰਦਾ ਕਿਸਾਨਾਂ ਦੇ ਬੋਲਣ ਵਾਲੇ ਤਾਂ ਹਜ਼ਾਰਾਂ ਨੇ, ਪਰ ਮਜ਼ਦੂਰਾਂ ਦੇ ਬੋਲਣ ਵਾਲੇ ਘੱਟ ਨੇ। ਤਾਂ ਕਰਕੇ ਵਿਸ਼ਵਦੀਪ ਨੇ ਮੈਨੂੰ ਕਿਹਾ ਵੀ ਤੂੰ ਕਿਸਾਨਾਂ ਦੇ ਹੱਕ 'ਚ ਬੋਲਿਆ ਕਰ। ਮੈਂ ਕਿਹਾ ਯਾਰ ਵੀ ਕਿਸਾਨਾਂ ਲਈ ਤਾਂ ਹਜ਼ਾਰਾਂ ਮੀਡੀਆ, ਕਿੰਨਾ ਮੀਡੀਆ ਸਾਰਾ, ਪਰ ਮਜ਼ਦੂਰਾਂ ਲਈ ਨਹੀਂ ਕੋਈ ਗੱਲ ਕਰਦਾ।
ਨਹੀਂ, ਫਿਰ ਵਿਸ਼ਵਦੀਪ ਨੇ ਤੁਹਾਨੂੰ ਇਹ ਤਾਂ ਨਹੀਂ ਕਿਹਾ ਵੀ ਮਜ਼ਦੂਰਾਂ ਲਈ ਨਾ ਬੋਲੋ, ਕਿ ਵੀ ਕਿਹਾ ਸੀ?
ਨਹੀਂ, ਇਹ ਤਾਂ ਨਹੀਂ ਕਿਹਾ ਨਾ ਬੋਲੋ, ਪਰ ਉਹ ਕਹਿੰਦਾ ਸੀ ਵੀ ਯਾਰ ਤੁਸੀਂ ਕਿਸਾਨਾਂ ਲਈ ਬੋਲੋ, ਵੀ ਆਪਣੀ ਸਮਾਜ ਕਦੇ ਇਕੱਠਾ ਨਹੀਂ ਹੋ ਸਕਦਾ। ਪਰ ਸਾਡਾ ਜੋ ਜਨੂੰਨ ਹੈ, ਕੋਈ ਸਾਡੀ ਜ਼ਮੀਰ ਜਾਗਦੀ ਹੈ।
ਪਰ ਅੱਜ ਤਾਂ ਸਾਰਾ ਜਿੰਨਾ ਉਹਨਾਂ ਦਾ ਘਰ ਭਰਿਆ ਪਿਆ ਸਾਰੇ ਮਜ਼ਦੂਰ ਭਾਈਚਾਰੇ ਦੇ ਲੋਕ ਹੀ।
ਹਾਂ, ਇਹ ਤਾਂ ਬਸ ਉਹਨਾਂ ਨੂੰ ਦੇਖਣ ਦੀ ਲੋੜ ਹੈ ਵੀ ਸਾਡੇ ਨਾਲ ਕੌਣ ਖੜਾ ਤੇ ਕੌਣ ਨਹੀਂ ਖੜਾ। ਜਿਹੜੇ ਉੱਤੋਂ ਤੋਂ ਕੁਛ ਲੋਕ ਨਾ ਫੋਰਮੈਲਿਟੀ ਪੂਰੀ ਕਰਨ ਆਏ ਸੀ ਵੀ ਕੋਈ ਸਾਡੇ ਨਾਲ ਵੀ ਕਹਿਣ ਨਾ ਵੀ ਕਿਸਾਨ ਆਏ ਨਹੀਂ, ਕੁਛ ਲੋਕ ਫੋਰਮੈਲਿਟੀ ਤੌਰ 'ਤੇ ਵੀ ਆਏ ਸੀ। ਇਹ ਵੀ ਵੇਖਣਾ ਚਾਹੀਦਾ ਜਿੰਨੇ ਕੁ ਲੋਕ ਆਏ ਨੇ, ਕੁਛ ਲੋਕਾਂ ਨੇ ਫੋਰਮੈਲਿਟੀ ਪੂਰੀ ਕੀਤੀ ਹੈ। ਚਲੋ ਭਾਈ ਠੀਕ ਹੈ।
ਸੋ ਸਾਥੀਓ, ਅਸੀਂ ਵਿਸ਼ਵਦੀਪ ਦੇ ਪਰਿਵਾਰ ਨਾਲ ਮਿਲੇ ਆ, ਗੱਲਬਾਤ ਕੀਤੀ ਆ, ਉਹਨਾਂ ਦੀ ਸਿਸਟਰ ਨਾਲ ਗੱਲਬਾਤ ਕੀਤੀ ਆ, ਦੀਪ ਦਸ਼ਾਨੰਦ ਜੀ ਆਏ ਸੀ, ਉਹਨਾਂ ਨਾਲ ਗੱਲਬਾਤ ਕੀਤੀ ਆ। ਸੋ ਸਾਰੇ ਸਾਥੀਆਂ ਨੂੰ ਅਸੀਂ ਇਹੀ ਕਹਿਣਾ ਵੀ ਸੰਘਰਸ਼ ਕਰੋ, ਹਨਾ, ਵੀ ਸੰਘਰਸ਼ ਵੀ ਲੋਕਾਂ ਦੀ ਸਪੀਡ ਥੋੜ੍ਹੀ ਆਪਣੇ ਸਮਾਜ ਦੇ ਲੋਕਾਂ ਦੀ ਚੇਂਜ ਹੋਣ ਦੀ, ਪਰ ਬਦਲ ਤਾਂ ਰਹੇ ਆ, ਉਹ ਕੰਮ ਤਾਂ ਕਰ ਹੀ ਰਹੇ ਆ। ਅੱਜ ਵੀ ਤੁਸੀਂ ਦੇਖੋ ਵੀ ਵੱਡੀ ਗਿਣਤੀ ਦੇ ਵਿੱਚ ਮਜ਼ਦੂਰ ਜਥੇਬੰਦੀਆਂ ਦੇ ਲੋਕ ਜਾਂ ਮਜ਼ਦੂਰ ਇੱਥੇ ਪਹੁੰਚੇ ਆ। ਸੋ ਡਰਿਆ ਨਾ ਕਰੋ, ਸਮਾਜ ਲਈ ਕੰਮ ਕਰਿਆ ਕਰੋ। ਮਜ਼ਦੂਰ ਪਿੱਛੇ ਆਉਂਦੇ ਆ, ਇਹ ਨਹੀਂ ਕਿ ਤੁਹਾਡਾ ਸਾਥ ਨਹੀਂ ਦਿੰਦੇਗੇ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।